ਨੇ ਜਾਂ ਕਿਸੇ ਹੋਰ ਨਹੀਂ, ਮੇਰੀ ਇਹ ਤਮੰਨਾ ਤੇ ਮੈਂ ਚੋਣ ਲੜੂੰਗਾ। ਤਿਆਰੀ ਮੈਂ ਆਪਣੀ ਸਟਾਰਟ ਕਰਤੀ ਤੇ ਮੈਂ ਤੁਹਾਡੀ ਸਾਰਿਆਂ ਦੀ ਉਮੀਦ ਕਰੂੰਗਾ ਵੀ ਤੁਸੀਂ ਜਿਵੇਂ ਮੈਨੂੰ, ਤਾਂ ਹੀ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ।
ਸੋ ਨਿਹਾਲ।
ਚਲੋ ਫਿਰ ਵੀ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੂਗਾ, ਜਿਵੇਂ ਪਹਿਲਾਂ ਦਿੱਤੇ ਆ ਕਿ ਹਿੰਮਤ ਹੈ ਇਹਨਾਂ ਦੇ ਵਿੱਚ, ਹਿੰਮਤ ਹੈ, ਜੋਸ਼ ਹੈ ਕੰਮ ਕਰਨ ਦਾ ਇਹਨਾਂ ਦੇ ਵਿੱਚ, ਕਰਨਗੇ।
ਇਮਾਨਦਾਰੀ ਨਾਲ ਨਿਭਾਈ ਆ ਤੇ ਹਰੇਕ ਨੇ ਹੱਕ ਵਿੱਚ ਮੇਰੀ ਬਹੁਤ ਮਦਦ ਕੀਤੀ।
ਮੰਤਰੀ ਸਾਧੂ ਧਰਮਸੋਤ ਜੀ, ਉਹਨਾਂ ਦੇ ਨਾਲ ਮੰਚ ਤੇ ਬੈਠੇ ਮਹੰਤ ਹਰਵਿੰਦਰ ਖਨੌੜਾ ਜੀ। ਗੱਲਾਂ ਤਾਂ ਆਪਾਂ ਬਹੁਤ ਕਰ ਲਈਆਂ। ਬੰਦਾ ਪੱਚੀ ਸਾਲ, ਕੋਈ ਤੀਹ ਸਾਲ ਤੋਂ ਜਾ ਕੇ ਪਾਰਟੀਆਂ ਜੁੜਦਾ ਹੈ। ਇਹ ਇਹਨਾਂ ਦੀ ਖੂਬੀ ਹੈ, ਇਹ ਨਿਆਣੇ ਹੁੰਦਿਆਂ ਤੋਂ ਹੀ, ਨਿੱਕੇ ਹੁੰਦਿਆਂ ਤੋਂ ਹੀ ਪਾਰਟੀਆਂ ਚੱਲੇ ਹੋਏ ਨੇ। ਔਰ ਮੈਂ ਤਾਂ ਦੇਖਦਾ ਨਾ, ਬਾਕੀ ਸਾਰਿਆਂ ਨੂੰ ਪਤਾ, ਆਪਣੇ ਇਲਾਕੇ ਦੇ ਵਿੱਚ ਦੋ ਦੋ ਸੌ ਬੰਦਾ ਇਹਦੇ ਘਰੇ ਇਕੱਠਾ ਹੁੰਦਾ ਸੀਗਾ। ਔਰ ਸਭ ਦੇ ਕੰਮ, ਕਿਸੇ ਨੇ ਕਿਸੇ ਕੰਮ ਨੂੰ ਕਹਿਣਾ, ਇਹਨਾਂ ਨੇ ਪੈਸੇ ਦੇ ਆਧਾਰ ਤੇ ਕੰਮ ਕਰਦੇ ਸਾਰਿਆਂ ਦੇ। ਬਾਕੀ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਲੀਡਰੀ ਹੁੰਦੀ ਹੈ, ਇਹਦੇ ਬੜੇ ਬੜੀ ਕਰਨੀ ਔਖੀ ਹੈ, ਇਹਦੇ ਨਾਲ ਜੇਬ ਵੀ ਖਰਚ ਕਰਨੀ ਪੈਂਦੀ ਹੈ। ਇਹਨਾਂ ਕੋਲੇ ਇਹ ਵੀ ਕੋਈ ਪਰਵਾਹ ਨਹੀਂ ਸੀ ਇਹੀ ਜੀ, ਨਾ ਕਦੇ ਜੇਬ ਦੇਖੀ ਹੈ, ਕੰਮ ਵੀ ਲੋਕਾਂ ਨੇ ਕੀਤੇ ਨੇ ਹੁਣ ਤੱਕ ਵੀ।
ਸਤਿਕਾਰਯੋਗ ਆਪਣੇ ਵਿੱਚ ਬਿਰਾਜਮਾਨ ਸਾਬਕਾ ਕੈਬਨਿਟ ਮੰਤਰੀ ਸਰਦਾਰ ਸਾਧੂ ਸਿੰਘ ਜੀ ਧਰਮਸੋਤ ਮੰਚ ਤੇ।
ਬੋਲੇ ਸੋ ਨਿਹਾਲ।
ਸਨਮਾਨ ਸਮਾਰੋਹ ਤੋਂ ਬਾਅਦ ਬਾਬਾ ਜੀ ਨੇ ਬੋਲਣਾ ਹੈ। ਇਹ
ਬੋਲੇ ਸੋ ਨਿਹਾਲ।
ਹੁਣ ਮੈਂ ਬੇਨਤੀ ਕਰਾਂਗਾ।
ਨੇ ਜਾਂ ਕਿਸੇ ਹੋਰ ਨਹੀਂ, ਮੇਰੀ ਇਹ ਤਮੰਨਾ ਤੇ ਮੈਂ ਚੋਣ ਲੜੂੰਗਾ। ਤਿਆਰੀ ਮੈਂ ਆਪਣੀ ਸਟਾਰਟ ਕਰਤੀ ਤੇ ਮੈਂ ਤੁਹਾਡੀ ਸਾਰਿਆਂ ਦੀ ਉਮੀਦ ਕਰੂੰਗਾ ਵੀ ਤੁਸੀਂ ਜਿਵੇਂ ਮੈਨੂੰ, ਤਾਂ ਹੀ ਮੈਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ, ਜਿਵੇਂ ਤੁਸੀਂ ਮੇਰਾ ਪਹਿਲਾਂ ਸਾਥ ਦਿੱਤਾ, ਉਸੇ ਤਰ੍ਹਾਂ ਤੁਸੀਂ ਮੇਰਾ ਜਿਹੜੀ ਮੈਂ ਚੋਣ ਦੀ ਤਿਆਰੀ ਕਰਨੀ ਆ ਉਹਦੇ ਵਿੱਚ ਵੀ ਦੋਗੇ ਤੇ ਕਾਂਗਰਸ ਪਾਰਟੀ ਦੀ ਪਾਰਟੀ ਵਿੱਚ ਰਹਿ ਕੇ, ਪਾਰਟੀ ਦੀ ਅਗਵਾਈ ਦੇ ਵਿੱਚ, ਪਾਰਟੀ ਜਿੱਥੇ ਹੁਕਮ ਕਰੂਗੀ ਮੈਂ ਉੱਥੇ ਜਿਹੜੀ ਚੋਣ ਲੜੂ। ਮੈਂ ਆਪਣਾ ਇਹ ਜਿਹੜੀ ਡਿਮਾਂਡ, ਮੈਂ ਆਪਣੀ ਮਨ ਦੀ ਜਿਹੜੀ ਇੱਛਾ ਪਾਰਟੀ ਨੂੰ ਦੱਸੂ। ਬਾਈ ਵੀ ਬੈਠਾ, ਬਾਈ ਨੂੰ ਵੀ ਕਿਹਾ ਵੀ ਤੈਨੂੰ ਬਹੁਤ ਵਾਰ ਪਤਾ, ਹੁਣ ਸਾਡੀ ਵੀ ਵਾਰੀ ਨਾਲ ਹੈ ਤੇਰੇ, ਵੀ ਅਸੀਂ ਵੀ ਬਣਨਾ। ਮੈਂ ਗੱਲ ਕਰ ਰਿਹਾ ਸੀ ਆਪਣਾ ਟੀਮ ਗੱਲ ਕਰ ਰਿਹਾ ਸੀ ਬਾਈ ਜੀ, ਅਸੀਂ ਜਦੋਂ ਇਹਨਾਂ ਨਾਲ ਗੱਲ ਹੋਈ, ਮੈਂ ਤੁਹਾਨੂੰ ਦੱਸਦਾ, ਤੁਹਾਡੇ ਵਿੱਚ ਸਾਥੀ ਵਿੱਚ ਸੀਗੇ ਉੱਥੋਂ, ਅਸੀਂ ਅੜ ਕੇ ਧਰਨਾ ਦੇ ਕੇ ਇਹਦੇ ਪਰਚਾ ਦਿੱਤਾ।
ਸਾਧੂ ਸਿੰਘ ਧਰਮਸੋਤ ਜੀ ਦੁਬਾਰਾ ਫਿਰ ਮਿਨਿਸਟਰ ਬਣਨ ਤੇ ਸਾਡੇ ਸਰਦਾਰ ਰਵਿੰਦਰ ਸਿੰਘ ਖਰੌੜਾ ਜੀ ਐਮਐਲਏ ਬਣ ਕੇ। ਸਾਰੇ ਭਰਾਵਾਂ ਦਾ ਧੰਨਵਾਦ ਜੀ।
ਗੱਲ ਇਹ ਆ ਵੀ ਕਾਂਗਰਸ ਪਾਰਟੀ ਦੀ ਚਾਰ ਸਾਲ ਦੀ ਨਹੀਂ, ਮੈਂ ਅਠੱਤੀ ਸਾਲ ਤੋਂ ਪਾਰਟੀ ਦੀ ਸੇਵਾ ਕਰਦਾ ਰਿਹਾ, ਵੱਖਰੇ ਵੱਖਰੇ ਅਹੁਦਿਆਂ ਤੇ ਰਹਿ ਕੇ ਜਿਹੜਾ ਕੰਮ ਕੀਤਾ।
ਖਨੌੜਾ ਸਾਹਿਬ, ਥੋੜਾ ਇੱਧਰ ਨੂੰ।
ਜਿਹੜਾ ਉਰੇ ਬੁਲਾਉਣ ਦੀ ਗੱਲ ਆ, ਪਹਿਲਾਂ ਵੀ ਪਰਿਵਾਰ ਵਿੱਚ ਆਉਂਦਾ ਹੁੰਦਾ ਸੀ, ਅੱਜ ਵੀ ਪਰਿਵਾਰ 'ਚ ਆਇਆ। ਪਹਿਲਾਂ ਵੀ ਇੰਨਾ ਹੀ ਸਤਿਕਾਰ ਮਿਲਦਾ ਸੀ, ਅੱਜ ਵੀ ਉਨਾ ਹੀ ਸਤਿਕਾਰ ਦਿੱਤਾ। ਮੇਰੇ ਮਨ ਤੇ ਕੋਈ ਨਹੀਂ ਹੈ ਇਹ ਗੱਲ ਵੀ ਮੈਂ ਪ੍ਰਧਾਨ ਹੈਗਾ ਕਿ ਨਹੀਂ। ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਹਾਂ ਤੇ ਮੈਂ ਅਠੱਤੀ ਸਾਲ ਪੂਰੀ ਜਿੰਨੀ ਪਹਿਲਾਂ ਤਨਦੇਹੀ ਦੇ ਨਾਲ ਸੇਵਾ ਕੀਤੀ ਆ, ਇਸੇ ਤਰ੍ਹਾਂ ਮੈਂ ਪਾਰਟੀ ਨੂੰ ਤਕੜਾ ਕਰਨ ਵਾਸਤੇ ਦਿਨ ਰਾਤ ਮਿਹਨਤ ਕਰੂੰ। ਅੱਜ ਦੀ ਜਿਹੜੀ ਮੈਂ ਇਹਨੂੰ ਜਿਹੜਾ ਨਾਂ ਦਊਂਗਾ ਵੀ ਉਹ ਜਿਹੜਾ ਮਿਸ਼ਨ ਸਾਡਾ ਦੋ ਹਜ਼ਾਰ ਸਤਾਈ ਆ, ਸਾਡੀ ਉਹੀ ਅੱਜ ਸ਼ੁਰੂਆਤ ਅਸੀਂ ਕਰ ਰਹੇ ਹਾਂ ਤੇ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਪਾਰਟੀ ਨੂੰ ਜਿਹੜੀ ਸਰਕਾਰ ਲੈ ਕੇ ਆਉਣੀ ਆ ਤੇ ਅਸੀਂ ਤਕੜੇ ਹੋ ਕੇ, ਸਰਦਾਰ ਸਾਧੂ ਸਿੰਘ ਜੀ ਖੜੇ ਨੇ ਤੇ ਇਹਨਾਂ ਨੂੰ ਅਸੀਂ ਇੱਥੋਂ ਪੂਰਾ ਤਕੜਾ ਕਰਕੇ ਜਿਤਾਉਣਾ ਤੇ ਅਸੀਂ ਸਾਰੇ ਰਲ ਕੇ ਕਾਂਗਰਸ ਪਾਰਟੀ ਦੇ ਲਈ ਜਿਹੜੀ ਦਿਨ ਰਾਤ ਪਹਿਲਾਂ ਮਿਹਨਤ ਕਰਦੇ ਸੀ, ਅੱਗੇ ਵੀ ਕਰਦੇ।
ਕਿਸ ਤਰ੍ਹਾਂ ਅ, ਦੇਖਦੇ ਹੋ ਜਿਹੜੀ ਅੱਜ ਦੀ ਅ, ਵਰਕਰਾਂ ਦੀ ਮੀਟਿੰਗ ਅ, ਲਈ ਗਈ ਹੈ ਹਲਕੇ ਦੇ?
ਆ ਵਰਕਰ ਮੀਟਿੰਗ ਵੀ ਸੀ, ਪਰ ਮੈਂ ਸੱਚੀ ਗੱਲ ਇਹ ਕਹਿਣੀ ਚਾਹੁੰਦਾ ਕਿ ਬੜਾ ਸ਼ਾਰਟ ਟਾਈਮ ਤੇ ਕੱਲ੍ਹ ਹੀ ਸੁਨੇਹਾ ਦਿੱਤਾ। ਮੈਂ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਆਉਣਾ, ਕਿ ਤੁਸੀਂ ਤਿੰਨ ਸਾਲ, ਸਾਢੇ ਤਿੰਨ ਸਾਲ ਪ੍ਰਧਾਨਗੀ ਕੀਤੀ ਆ, ਉਹ ਵਰਕਰ ਜਿਨ੍ਹਾਂ ਨੇ ਜਿੰਦ ਜਾਨ ਲਾ ਕੇ ਤੁਹਾਡੇ ਨਾਲ ਸਾਥ ਦਿੱਤਾ ਪੂਰਾ, ਜਦੋਂ ਤੁਸੀਂ ਬੁਲਾਇਆ ਆਉਂਦੇ ਰਹੇ ਆ। ਮੈਂ ਚਾਹੁੰਦਾ ਕਿ ਪ੍ਰਧਾਨਗੀ ਛੱਡਣ ਤੋਂ ਬਾਅਦ ਵੀ ਉਹਨਾਂ ਨੂੰ ਮਿਲਿਆ ਜਾਵੇ ਔਰ ਲੋਕ ਇਮੋਸ਼ਨਲ ਹੋ ਕੇ ਆਪਣੇ ਪ੍ਰਧਾਨ ਦੇ ਦਰਸ਼ਨ ਔਰ ਆਪਣੇ ਗੱਲਾਂ ਸੁਣਨ ਵਾਸਤੇ ਆਏ ਨੇ, ਸੁਝਾਅ ਸੁਣਨ ਵਾਸਤੇ ਆਏ ਨੇ। ਔਰ ਅਸੀਂ ਸਾਰਿਆਂ ਨੇ ਰਲ ਕੇ, ਜਿਵੇਂ ਨਾ ਬੰਦਾ ਫਾਈਨਲ ਟੀਮ ਜਿੱਤਦਾ ਵਧੀਆ ਨੰਬਰਾਂ ਤੇ, ਵਧੀਆ ਪੁਆਇੰਟ ਤੇ ਜਿੱਤਦਾ ਹੈ, ਤੇ ਉਹਨੂੰ ਬੜਾ ਵੱਡਾ ਸਨਮਾਨ ਦਿੱਤਾ ਜਾਂਦਾ। ਅੱਜ ਦਿਲੋਂ ਸਨਮਾਨ ਇਹਨਾਂ ਨੂੰ ਇਸ ਕਰਕੇ ਦਿੱਤਾ ਹੈ ਸਾਰੇ ਵਰਕਰ ਸਾਥੀਆਂ ਨੇ ਕਿ ਇਹਨਾਂ ਨੇ ਕਾਂਗਰਸ ਪਾਰਟੀ ਨੂੰ ਔਖੀ ਘੜੀ 'ਚ, ਜਦੋਂ ਵਰਕਰ ਆਪੋ ਆਪਣੇ ਘਰ ਬੈਠੇ ਸੀ, ਨਵੀਂ ਨਵੀਂ ਸਰਕਾਰ ਦੂਸਰੀ ਆਈ ਸੀ, ਲੋਕ ਡਰੇ ਬੈਠੇ ਸੀ, ਉਹਨਾਂ ਵਰਕਰ ਸਾਥੀਆਂ ਨੂੰ ਨਾਲ ਲੈ ਕੇ ਪੂਰੇ ਜ਼ਿਲ੍ਹੇ 'ਚ ਦ੍ਰਿੜਤਾ ਨਾਲ ਕੰਮ ਕੀਤਾ ਔਰ ਇਹਨਾਂ ਦਾ ਅੱਜ ਉਹ ਸਨਮਾਨ ਵੀ ਰੱਖਿਆ ਗਿਆ। ਔਰ ਹਮੇਸ਼ਾ ਅਸੀਂ ਮਹੀਨੇ 'ਚ ਇੱਕ ਅੱਧੀ ਮੀਟਿੰਗ ਇੱਥੇ ਹੁੰਦੀ ਹੈ, ਪਰ ਇਸ ਇਹ ਜਿਹੜੀ ਮੀਟਿੰਗ ਰੱਖੀ ਹੈ, ਵਿਸ਼ੇਸ਼ ਮਹੰਤ ਜੀ ਦੇ ਸਨਮਾਨ 'ਚ ਮੈਂ ਮੀਟਿੰਗ ਰੱਖੀ ਹੈ। ਸਾਰੇ ਸਾਥੀਆਂ ਵੱਲੋਂ ਇਹਨਾਂ ਦਾ ਸਨਮਾਨ ਕੀਤਾ ਗਿਆ ਹੈ। ਔਰ ਕਾਂਗਰਸ ਪਾਰਟੀ ਜਿਵੇਂ ਸਤਾਈ ਦੀ ਕਿਹਾ, ਸਤਾਈ ਦੀ ਇਹ ਤਿਆਰੀਆਂ ਤਾਂ ਹਮੇਸ਼ਾ ਰਹਿੰਦੀਆਂ ਨੇ। ਕਾਬਲ ਦੇ ਜੰਮਿਆਂ ਨੂੰ ਨਿਤ ਮੁਹਿੰਮਾਂ, ਇਹ ਤਾਂ ਸਾਲ ਇੱਕ ਰਹਿ ਗਿਆ ਤੇ ਪਹਿਰੇਦਾਰੀ ਤਾਂ ਦੇਣੀ ਪਏਗੀ।
ਸਰ, ਅਹ, ਜਿਸ ਤਰ੍ਹਾਂ ਦੋ ਹਜ਼ਾਰ ਸਤਾਈ।